ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਪੰਜਾਬੀ ਐਡਵੈਂਚਰ ਕਲੱਬ ਦੇ ਵੱਲੋਂ ਜਿੱਥੇ ਅਵਾਰਾ ਪਸ਼ੂਆਂ ਦੀ ਸਮੱਸਿਆਵਾਂ ਨੂੰ ਲੈ ਕੇ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਸੌਂਪਿਆ ਗਿਆ, ਤੇ ਇਸੇ ਦਰਮਿਆਨ ਐਡਵੈਂਚਰ ਕਲੱਬ ਦੇ ਪ੍ਰਧਾਨ ਜਿਨ੍ਹਾਂ ਵੱਲੋਂ ਇਹ ਦੱਸਿਆ ਗਿਆ ਕਿ ਪਿਛਲੇ ਦਿਨੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਜਿਨ੍ਹਾਂ ਦਾ ਦੇਹਾਂਤ ਹੁੰਦਾ ਹੈ ਤੇ ਉਹਨਾਂ ਦੀ ਮੌਤ ਦਾ ਕਾਰਨ ਵੀ ਅਵਾਰਾ ਪਸ਼ੂ ਬਣਿਆ, ਜਿਸ ਦੀ ਟੱਕਰ ਦੇ ਨਾਲ ਇੱਥੇ ਜਿਹੜੇ ਰਾਜਵੀਰ ਜਵੰਦਾ ਨੇ ਉਹਨਾਂ ਦਾ ਦੇਹਾਂਤ ਹੋਇਆ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਇਸੇ ਨੂੰ ਲੈ ਕੇ ਅਵਾਰਾ ਪਸ਼ੂਆਂ ਦੀ ਸਮੱਸਿਆ ਜੋ ਕਿ ਇਲਾਕੇ ਦੇ ਵਿੱਚ ਕਾਫੀ ਵੱਧ ਰਹੀ ਹੈ, ਇਸੇ ਦੇ ਚੱਲਦਿਆਂ ਮੁੱਖ ਮੰਤਰੀ ਦੇ ਨਾਮ ਪੰਜਾਬ ਭਰ ਦੇ ਵਿੱਚ ਹੀ ਰਾਈਡਰਸ ਦੇ ਵੱਲੋਂ ਜਿਹੜੇ ਮੰਗ ਪੱਤਰ ਨੇ ਉਹ ਸੌਂਪੇ ਜਾ ਰਹੇ ਨੇ, ਤਾਂ ਜੋ ਨਗਰ ਨਿਗਮ ਤੇ ਪੰਜਾਬ ਸਰਕਾਰ ਦੇ ਨਾਲ ਨਾਲ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਹੈ ਕਿ ਇਹਨਾਂ ਪਸ਼ੂਆਂ ਦਾ ਕੋਈ ਹੱਲ ਕੀਤਾ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਅਜਿਹੇ ਹਾਦਸੇ ਨਾ ਵਾਪਰਨ।
ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਡੀਸੀ ਸਾਹਿਬ ਨੂੰ ਮਿਲਿਆ?
ਮੇਰਾ ਨਾਮ ਸੁਖਮੰਦਰ ਸਿੰਘ ਚੱਠਾ ਜੀ, ਮੈਂ chair chairman Punjabi adventure club Bathinda Punjab ਦਾ ਚੇਅਰਮੈਨ ਹਾਂ ਜੀ। ਅੱਜ ਅਸੀਂ ਅ, ਜਿਹੜੀ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਪੰਜਾਬ ਦੇ ਇੱਕ ਨਾਮਵਰ ਸਾਡੇ ਹਰਮਨ ਪਿਆਰੇ ਮਰਹੂਮ ਗਾਇਕ ਰਾਜਵੀਰ ਜਵੰਦਾ ਜੀ ਦੀ ਜਿਹੜੀ ਅ, ਸੜਕ ਹਾਦਸੇ ਵਿੱਚ ਮੌਤ ਹੋਈ ਹੈ, ਜਿਹੜੀ ਕਿ ਅਵਾਰਾ ਪਸ਼ੂਆਂ ਦੇ ਐਕਸੀਡੈਂਟ ਕਾਰਨ ਕਰਕੇ, ਅੱਗੇ ਆ ਜਾਣ ਕਾਰਨ ਕਰਕੇ ਉਹਨਾਂ ਦੀ ਮੌਤ ਹੋ ਗਈ, ਤੇ ਅਸੀਂ ਉਸ ਦੇ ਉਹਦੇ ਉਸ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖਤਾ ਹੈ। ਅੱਜ ਸਾਨੂੰ ਅ- ਕਿਉਂਕਿ ਅਸੀਂ ਪੂਰੇ ਅ, ਹਿੰਦੁਸਤਾਨ ਦੇ ਵਿੱਚ ਨੈਸ਼ਨਲ ਇੰਟਰਨੈਸ਼ਨਲ ਮੋਟਰਸਾਈਕਲਾਂ ਤੇ ਜਾਂਦੇ ਹਾਂ, ਤੇ ਸਾਨੂੰ ਇਹ ਚੀਜ਼ ਬੜਾ ਅ, ਮਹਿਸੂਸ ਹੋਇਆ ਕਿ ਜ- ਰਾਜਵੀਰ ਜਵੰਦਾ ਵਰਗੇ ਤੋਂ ਬਿਨਾਂ ਹਜ਼ਾਰਾਂ ਲੱਖਾਂ ਜਿਹੜੀਆਂ ਜਾਨਾਂ ਹੈ, ਉਹ ਅਵਾਰਾ ਪਸ਼ੂਆਂ ਦੀ ਜਿਹੜੀ ਅ, ਜਿਹੜੀ ਅ, ਹਾਲ ਇਹ ਕਰਕੇ, ਅਵਾਰਾ ਪਸ਼ੂਆਂ ਦੇ ਸੜਕਾਂ ਤੇ ਘੁੰਮਣ ਕਰਕੇ ਉਹ ਜਿਹੜੀਆਂ ਜਾਨਾਂ ਖਤਰੇ 'ਚ ਰਹਿੰਦੀਆਂ। ਹਰ ਰੋਜ਼ ਐਕਸੀਡੈਂਟ ਹੁੰਦੇ ਆ ਜਿਹੜੇ ਕਿ ਰਿਕਾਰਡ ਤੇ ਵੀ ਨਹੀਂ ਆਉਂਦੇ। ਤੇ ਇਸ ਕਰਕੇ ਅੱਜ ਅਸੀਂ ਮੁੱਖ ਮੰਤਰੀ ਸਾਹਿਬ, ਪੰਜਾਬ ਸਰਕਾਰ ਨੂੰ ਅਸੀਂ ਅ, ਮਾਨਯੋਗ ਡਿਪਟੀ ਕਮਿਸ਼ਨਰ ਦੇ ਰਾਹੀਂ ਅਸੀਂ ਮੰਗ ਪੱਤਰ ਦੇਣ ਆਏ ਆ ਕਿ ਪੰਜਾਬ ਦੇ ਵਿੱਚੋਂ ਸਾਰੀਆਂ ਸੜਕਾਂ ਤੋਂ ਇਹਨਾਂ ਅਵਾਰਾ ਪਸ਼ੂਆਂ ਦਾ, ਗਊਆਂ, ਢੱਠਿਆਂ ਦਾ, ਇਹਨਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ, ਗਊਸ਼ਾਲਾਵਾਂ ਦੇ ਵਿੱਚ ਰੱਖਿਆ ਜਾਵੇ, ਅਮ, ਜਿਹੜੀਆਂ ਮਿਊਨਿਸਪਲ ਕਮੇਟੀਆਂ ਨੂੰ, ਕਾਰਪੋਰੇਸ਼ਨਾਂ ਨੂੰ ਇਹਨਾਂ ਦੇ ਲਈ ਜਵਾਬਦੇਹ ਬਣਾਇਆ ਜਾਵੇ, ਇਹ ਸੜਕਾਂ ਤੇ ਅਵਾਰਾ ਪਸ਼ੂ ਜਿਹੜੇ ਨਾ ਘੁੰਮਣ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਡੀਸੀ ਸਾਹਿਬ ਨੂੰ?
ਅ, ਮੈਂ ਪੰਜਾਬੀ ਐਡਵੈਂਚਰ ਕਲੱਬ ਬਠਿੰਡਾ ਤੋਂ ਪ੍ਰਧਾਨ ਗੁਰਪ੍ਰੇਮ ਲਹਿਰੀ। ਅ, ਅਸਲ ਦੇ ਵਿੱਚ ਕੀ ਹੈ ਕਿ ਅ, ਅਵਾਰਾ ਪਸ਼ੂਆਂ ਦੇ ਨਾਲ ਹਰ ਰੋਜ਼ ਮੌਤਾਂ ਹੋ ਰਹੀਆਂ ਹੈਗੀਆਂ ਨੇ, ਉਹ ਚਾਹੇ ਟੂ ਵੀਲਰ ਚਾਹੇ ਫੋਰ ਵੀਲਰ ਹੈਗੇ ਨੇ। ਤੇ ਪਿਛਲੇ ਦਿਨੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅ, ਸਾਡੇ ਅਜੀਜ਼ ਮਿੱਤਰ ਔਰ ਪੰਜਾਬ ਦੇ ਪ੍ਰਸਿੱਧ ਗਾਇਕ ਤੇ ਇੱਕ ਵੱਡੇ ਰਾਈਡਰ ਰਾਜਵੀਰ ਜਵੰਦਾ ਦੀ ਜਿਹੜੀ ਸੀਗੀ ਉਹ ਪਸ਼ੂਆਂ ਦੇ ਟਕਰਾਉਣ ਦੇ ਨਾਲ ਮੌਤ ਹੋਈ ਹੈਗੀ ਹੈ। ਤਾਂ ਇਹ ਕਿਉਂਕਿ ਇੱਕ ਅ, ਵੱਡੀ ਪਰਸਨੈਲਿਟੀ ਦੀ ਇਹਦੇ ਨਾਲ ਮੌਤ ਹੋਈ ਹੈ, ਇਸ ਲਈ ਮਾਮਲਾ ਜ਼ਿਆਦਾ ਜਿਹੜਾ ਹੈਗਾ ਹਾਈਲਾਈਟ ਹੋਇਆ ਔਰ ਸਰਕਾਰਾਂ ਦਾ ਵੀ ਇਹਦੇ ਵੱਲ ਧਿਆਨ ਖਿੱਚਿਆ ਗਿਆ ਹੈਗਾ। ਤਾਂ ਅਸੀਂ ਇਸੇ ਅ, ਦੇ ਮੱਦੇਨਜ਼ਰ ਅੱਜ ਪੰਜਾਬੀ ਐਡਵੈਂਚਰ ਕਲੱਬ ਦੇ ਵੱਲੋਂ ਮੰਗ ਪੱਤਰ ਦੇਣ ਆਏ ਹਾਂ ਮੁੱਖ ਮੰਤਰੀ ਦੇ ਨਾਮ ਬਠਿੰਡਾ ਦੇ ਡੀਸੀ ਸਾਹਿਬ ਨੂੰ ਕਿ ਜਿਹੜੇ ਅਵਾਰਾ ਪਸ਼ੂ ਹੈਗੇ ਆ ਉਹਨਾਂ ਦਾ ਪ੍ਰਬੰਧ ਕੀਤਾ ਜਾਵੇ। ਜਿਹੜਾ ਕਾਊ ਸੈਸ ਜਿਹੜਾ ਲੈਂਦੇ ਹੈਗੇ ਨੇ, ਤਾਂ ਉਹ ਕਾਊ ਸੈਸ ਸਿਰਫ ਹੈਗਾ ਅ, ਮ- ਮਤਲਬ ਇਕੱਲਾ ਲੈਣ ਦਾ ਕੰਮ ਹੀ ਨਾ ਕੀਤਾ ਜਾਵੇ, ਉਹਨਾਂ ਨੂੰ ਲਗਾਇਆ ਵੀ ਜਾਵੇ, ਖਰਚ ਵੀ ਕੀਤਾ ਜਾਵੇ। ਉਹ ਵੀ ਸਿਰਫ ਖਰਚ ਅ, ਪਸ਼ੂਆਂ ਦੀ ਸੰਭਾਲ ਦੇ ਉੱਤੇ ਅ, ਹੀ ਕੀਤਾ ਜਾਵੇ। ਕਿ ਜੇ ਆਪਾਂ ਡੈਟ ਦੀ ਗੱਲ ਕਰੀਏ ਤਾਂ ਕਰੋੜਾਂ ਰੁਪਏ ਜਿਹੜੇ ਹੈਗੇ ਆ ਹਰ ਸਾਲ ਕਾਊ ਸੈਸ ਦੇ ਵਸੂਲ ਕੀਤੇ ਜਾ ਰਹੇ ਹੈਗੇ ਨੇ, ਪਰ ਜੇ ਆਪਾਂ ਖਰਚ ਦੀ ਗੱਲ ਕਰੀਏ ਤਾਂ ਆਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਚੱਕਣ, ਬਾਜ਼ਾਰਾਂ 'ਚੋਂ ਚੱਕਣ ਦੇ ਉੱਤੇ ਬਹੁਤ ਘੱਟ ਖਰਚ ਹੋ ਰਿਹਾ। ਤੇ ਇਹੋ ਜਿਹਾ ਕੋਈ ਦਿਨ ਨਹੀਂ ਹੈਗਾ ਜਦੋਂ ਅ, ਪੰਜਾਬ ਦੇ ਵਿੱਚ ਮੌਤਾਂ ਨਾ ਹੋ ਰਹੀਆਂ ਹੋਣ। ਹਰ ਰੋਜ਼ ਜਿਹੜੇ ਹੈਗੇ ਆਵਾਰਾ ਪਸ਼ੂਆਂ ਦੇ ਨਾਲ ਮੌਤਾਂ ਹੋ ਰਹੀਆਂ ਨੇ ਸੜਕਾਂ ਦੇ ਉੱਤੇ। ਤਾਂ ਇਹ ਸਰਕਾਰ ਦੀ, ਪ੍ਰਸ਼ਾਸਨ ਦੀ, ਨਗਰ ਨਿਗਮ ਦੀ, ਨਗਰ ਕੌਂਸਲਾਂ ਦੀ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਅ, ਆਵਾਰਾ ਪਸ਼ੂਆਂ ਦਾ ਪ੍ਰਬੰਧ ਕੀਤਾ ਜਾਵੇ। ਅੱਜ ਜਿਹੜਾ ਹੈਗਾ ਪੰਜਾਬੀ ਐਡਵੈਂਚਰ ਕਲੱਬ ਦੇ ਸੱਦੇ ਦੇ ਉੱਤੇ ਪੰਜਾਬ ਭ- ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਅ, ਰਾਈਡਰ ਗਰੁੱਪਾਂ ਦੇ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਨੇ ਮੁੱਖ ਮੰਤਰੀ ਦੇ ਨਾਂ ਤੇ ਕਿ ਆਵਾਰਾ ਪਸ਼ੂਆਂ ਦਾ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਕਿਸੇ ਦੀ ਵੀ ਕੀਮਤੀ ਜਾਨ ਜਿਹੜੀ ਹੈਗੀ ਆ ਉਹ ਅਜਾਈਂ ਨਾ ਜਾਵੇ।